ਨਾਲ ਜੁੜੇ ਰਹੋ ਤੇ
ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ ਹੈ। ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ, ਪੁੱਛਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਰ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ, ਇਹ ਤਾਂ ਤੁਹਾਨੂੰ ਪਤਾ ਨਾ ਤੁਹਾਨੂੰ। ਸੋ ਇਸ ਕਰਕੇ ਇਹਨੂੰ ਮ, ਸਾਨੂੰ ਰਿਪੋਰਟ ਆ ਜਾਣ ਤੋਂ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਕੰਨਾਂ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚਿੱਟਾ ਵੇਚਣ ਲਈ ਬਦਨਾਮ ਕੋਟਕਪੂਰਾ ਦੇ ਇੱਕ ਮੁਹੱਲੇ ਵਿੱਚ ਅੱਜ ਜਦੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਤਾਂ ਉੱਥੇ ਮੁਹੱਲੇ ਦੀਆਂ ਕੁਝ ਔਰਤਾਂ ਉਹਨਾਂ ਨੂੰ ਮਿਲੀਆਂ ਤੇ ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੇ ਘਰ ਢਾਏ ਜਾ ਰਹੇ ਆ ਤੇ ਮਜਬੂਰਨ ਲੋਕਾਂ ਨੂੰ ਜਿੰਦੇ ਲਾ ਕੇ ਭੱਜਣਾ ਪਿਆ ਏ, ਉਹਨਾਂ ਲਈ ਮਦਦ ਕੀਤੀ ਜਾਵੇ। ਤੇ ਇਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਨੂੰ ਸਾਫ਼-ਸਾਫ਼ ਆਖ ਦਿੱਤਾ ਕਿ ਉਹਨਾਂ ਨੂੰ ਚਿੱਟੇ ਵਾਲਿਆਂ ਦੀਆਂ ਵੋਟਾਂ ਨਹੀਂ ਚਾਹੀਦੀਆਂ। ਹੋਰ ਕੀ ਗੱਲਬਾਤ ਹੋਈ, ਆਓ ਸੁਣਦੇ ਹਾਂ।
ਰਾਜਾ ਤੋਂ ਜਿਹਨੇ ਵੜਨਾ ਤੁਸੀਂ ਵੜੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ ਪਤਾ? ਇਹ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਇਸ ਕੰਮ ਦੇ ਵਿੱਚ ਤਾਂ ਇਹ ਤਾਂ ਮਤਲਬ ਬ- ਬ-
ਇਹਨਾਂ ਦੇ ਵੀ ਲੱਗੇ ਜੀ ਪੰਦਰਾਂ ਸੌ, ਇਹਨਾਂ ਦੇ ਮਰਨ ਵਾਲੇ।
ਹਾਂ ਹਾਂ, ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ। ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਰ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਿੱਧੀ ਜੀ ਗੱਲ ਆ ਪੰਜਾਬੀ ਚ। ਹਾਂ, ਹਾਂ, ਹਾਂ। ਮੈਨੂੰ ਮੈਨੂੰ ਬੰਦਾ ਮਾਤਾ ਇਹ ਨਹੀਂ ਕਰਨਾ ਮ- ਮੈਨੂੰ। ਹਾਂ, ਇਹ ਤੇ ਇਹ ਤੇ ਸਾਰੀ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ, ਇਹ ਤਾਂ ਤੁਹਾਨੂੰ ਪਤਾ ਨਾ ਤੁਹਾਨੂੰ। ਸੋ ਇਸ ਕਰਕੇ ਇਹਨੂੰ ਮ, ਸਾਨੂੰ ਰਿਪੋਰਟ ਆ ਜਾਣ ਤੋਂ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਆ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨਾਂ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ। ਮੈਂ ਕਰੂੰਗਾ। ਹਾਂ ਹਾਂ ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ? ਕਿੱਥੇ ਆਉਣਾ?
ਉਹ ਬਾਹਰ ਉੱਥੇ ਸੜਕ ਤੇ ਆ।
ਚਲੋ ਮੈਂ ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂਗੇ ਕੋਈ ਨਾ ਕੋਈ। ਮੈਂ ਤੁਹਾਡਾ ਮੈਂ ਮੈਂ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਾਡੀ, ਕੁਛ ਮਰਜ਼ੀ ਕਰ।
ਹਾਂ।
ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਮੈਨੂੰ ਦੱਸੋ ਹੈ। ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ। ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ। ਐਡੀਆਂ ਐਡੀਆਂ ਕੋਠੀਆਂ।